ਧੱਕਾ ਹੋਇਆ, ਧੱਕੇ ਨਾਲ ਲੈ ਕੇ ਗਿਆ ਮੈਨੂੰ।
ਕੌਣ ਸੀ ਤੇ ਅਹ, ਕ- ਅਹ, ਉਹ ਕੌਣ ਸੀ ਤੇ ਕਿੰਨੇ ਜਣੇ ਸੀ?
ਕੌਣ ਲੋਕ ਸੀ ਉਹ?
ਤੇ ਪੰਜ ਚਾਰ ਜਣੇ ਸੀਗੇ ਉਹ। ਖੇਤਾਂ 'ਚ ਲੈ ਕੇ ਗਏ ਸੀ, ਰੇਪ ਹੋਇਆ ਮੇਰੇ ਨਾਲ।
ਤੇ ਤੁਸੀਂ ਉਸ ਦਰਮਿਆਨ ਕੋਈ ਰੌਲਾ ਨਹੀਂ ਪਾਇਆ, ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਸੀਗੀ, ਉਹਨਾਂ ਨੇ ਫਿਰ ਮੈਨੂੰ ਕੁੱਟਿਆ।
ਤੇ
ਕਿੰਨੇ ਜਾਣੇ ਸੀ ਉਹ?
ਚਾਰ ਪੰਜ ਜਣੇ ਸੀ।
ਜਿਹਨੂੰ ਤੁਸੀਂ ਜਾਣਦੇ ਹੋ ਉਹ ਕੌਣ ਆ? ਉਹਨੂੰ ਕਿਵੇਂ ਜਾਣਦੇ ਹੋ ਤੁਸੀਂ?
ਉਹ ਘਰਾਂ 'ਚੋਂ ਆ ਸਾਡੇ।
ਕੀ ਲੱਗਦਾ ਸੀ ਤੁਹਾਡਾ?
ਉਹਨੇ ਮੈਨੂੰ ਝਿੜਕ ਦਿੱਤੀ ਆ ਕਿ ਤੇਰੇ ਮਾਂ ਪਿਓ ਨੂੰ ਮਾਰ ਦਾਂਗੇ ਜੇ ਨਾ ਗਲਤ ਕੰਮ ਕੀਤਾ ਮੇਰੇ ਨਾਲ ਤਾਂ।
ਪਿੰਡ ਦੇ ਮੁੰਡੇ ਸੀਗੇ ਚਾਰ ਪੰਜ, ਉਹਨਾਂ ਨੇ ਧੱਕਾਸ਼ਾਹੀ ਕੀਤਾ, ਇਹਨੂੰ ਲੈ ਗਏ ਚੱਕ ਕੇ।
ਹੂੰ।
ਉਹਨਾਂ ਨੇ ਧੱਕਾਸ਼ਾਹੀ ਕੀਤੀ, ਤੜਕੇ ਸੁੱਟ ਗਏ ਫਿਰ ਉੱਥੇ।
ਉਦੋਂ ਬਾਅਦ ਉਦੋਂ ਬਾਅਦ
ਉਹ ਤੋਂ ਬਾਅਦ ਫਿਰ ਲੈ ਕੇ ਆਏ ਇਹਨੂੰ।
ਗੁੱਡੀ, ਕੀ ਹੋਇਆ ਤੇਰੇ ਨਾਲ ਸਾਰਾ ਹਾਦਸਾ ਦਿਓ ਜਾਣਕਾਰੀ।
ਬੋਲ ਪੁੱਤ।
ਧੱਕਾ ਹੋਇਆ ਮੇਰੇ ਨਾਲ।
ਕੀ ਹੋਇਆ ਤੁਹਾਡੇ ਨਾਲ ਹਾਦਸਾ?
ਧੱਕਾ ਹੋਇਆ, ਧੱਕੇ ਨਾਲ ਲੈ ਕੇ ਗਿਆ ਮੈਨੂੰ।
ਕੌਣ ਸੀ ਤੇ ਅਹ, ਕ- ਅਹ, ਉਹ ਕੌਣ ਸੀ ਤੇ ਕਿੰਨੇ ਜਣੇ ਸੀ?
ਕੌਣ ਲੋਕ ਸੀ ਉਹ?
ਤੇ ਪੰਜ ਚਾਰ ਜਣੇ ਸੀਗੇ ਉਹ।
ਕੀ ਪਛਾਣਦੇ ਹੋ ਤੁਸੀਂ ਉਹਨੂੰ?
ਇੱਕ ਨੂੰ ਪਛਾਣਦੀ ਹਾਂ।
ਤੇ ਬਾਕੀ ਜਿਹੜੇ ਨਾਲ ਦੇ ਸੀ ਉਹਨਾਂ ਨੂੰ ਨਹੀਂ ਪਛਾਣਦੇ?
ਉਹਨਾਂ ਦਾ ਮੂੰਹ ਬੰਨ੍ਹਿਆ ਹੋਇਆ ਸੀ।
ਕੀ ਕੀਤਾ ਕੀ ਹੈ ਉਹਨਾਂ ਨੇ ਤੁਹਾਡੇ ਨਾਲ? ਕਿੱਥੇ ਲੈ ਕੇ ਗਏ ਸੀਗੇ?
ਖੇਤਾਂ 'ਚ ਲੈ ਕੇ ਗਏ ਸੀ, ਰੇਪ ਹੋਇਆ ਮੇਰੇ ਨਾਲ।
ਤੇ ਸਾਰਿਆਂ ਨੇ ਹੀ?
ਹਾਂ।
ਸਾਰਿਆਂ ਨੇ ਕੀਤਾ?
ਹਾਂ।
ਤੇ ਤੁਹਾਨੂੰ ਕੁੱਟਿਆ ਵੀ ਹੈ ਉਹਨਾਂ ਨੇ?
ਕੁੱਟਿਆ ਵੀ ਆ, ਘੜੀਸਿਆ ਵੀ ਆ।
ਉਹ ਤੁਹਾਡੇ ਪਿੰਡ ਦੇ ਹੀ ਆ?
ਹਾਂ।
ਤੇ ਤੁਸੀਂ ਉਸ ਦਰਮਿਆਨ ਕੋਈ ਰੌਲਾ ਨਹੀਂ ਪਾਇਆ, ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਸੀਗੀ, ਉਹਨਾਂ ਨੇ ਫਿਰ ਮੈਨੂੰ ਕੁੱਟਿਆ।
ਤੇ ਅ, ਤੁਹਾਡੇ ਪਿੰਡ ਦੇ ਵਿੱਚ ਹੀ ਇਹ ਹੋਇਆ ਜਾਂ ਤੁਸੀਂ ਪਿੰਡ ਤੋਂ ਬਾਹਰ ਗਏ ਹੋਏ ਸੀ ਕਿਤੇ ਕੋਈ ਕੰਮ?
ਪਿੰਡ ਵਿੱਚ ਹੀ ਹੋਇਆ।
ਫੋਟੋਆਂ ਵੀ ਖਿੱਚੀਆਂ ਉਹਨਾਂ ਨੇ।
ਤੇ ਆਸੇ-ਪਾਸੇ ਘਰ ਹੈ ਨਹੀਂ ਸੀ ਕੋਈ?
ਨਹੀਂ।
ਕਿੰਨੇ ਜਾਣੇ ਸੀ ਉਹ?
ਚਾਰ ਪੰਜ ਜਣੇ ਸੀ।
ਜਿਹਨੂੰ ਤੁਸੀਂ ਜਾਣਦੇ ਹੋ ਉਹ ਕੌਣ ਆ? ਉਹਨੂੰ ਕਿਵੇਂ ਜਾਣਦੇ ਹੋ ਤੁਸੀਂ?
ਉਹ ਘਰਾਂ 'ਚੋਂ ਆ ਸਾਡੇ।
ਕੀ ਲੱਗਦਾ ਸੀ ਤੁਹਾਡਾ?
ਉਹਨੇ ਮੈਨੂੰ ਝਿੜਕ ਦਿੱਤੀ ਆ ਕਿ ਤੇਰੇ ਮਾਂ ਪਿਓ ਨੂੰ ਮਾਰ ਦਾਂਗੇ ਜੇ ਨਾ ਗਲਤ ਕੰਮ ਕੀਤਾ ਮੇਰੇ ਨਾਲ ਤਾਂ।
ਨਹੀਂ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਘਰਾਂ ਚੋਂ ਆ, ਉਹ ਕੀ ਲੱਗਦਾ ਸੀ ਤੁਹਾਡਾ?
ਫਿਰ
ਕੋਈ ਰਿਸ਼ਤੇਦਾਰ ਲੱਗਦਾ ਸੀ ਜਾਂ ਕੌਣ?
ਨਹੀਂ।
ਤੁਹਾਡੀਆਂ ਫੋਟੋਆਂ ਵੀ ਖਿੱਚੀਆਂ ਉਹਨਾਂ ਨੇ?
ਹਾਂ, ਜ਼ਬਰਦਸਤੀ ਫੋਟੋਆਂ ਖਿੱਚੀਆਂ ਉਹਨੇ ਮੇਰੀਆਂ।
ਫੋਟੋ ਉਹਨਾਂ ਕੋਲ ਹੀ ਹੈ?
ਹਾਂ।
ਤੁਸੀਂ ਕਿੰਨੇ ਦਿਨ ਤੋਂ ਜਾਣਦੇ ਸੀ ਉਹਨਾਂ ਨੂੰ?
ਉਹ ਦਸ ਦਿਨ ਮੈਨੂੰ ਫੋਨ ਲਾਉਂਦਾ ਰਿਹਾ, ਮੇਰੇ ਨਾਲ ਗਲਤ ਕੰਮ ਕਰ, ਮੈਂ ਗਈ ਨਹੀਂ। ਉਹ ਫਿਰ
ਅੱਛਾ, ਤੁਹਾਨੂੰ ਪਹਿਲਾਂ ਵੀ ਫੋਨ ਉਹ ਲਾਉਂਦਾ ਰਿਹਾ?
ਹਾਂ, ਉਹ ਫਿਰ ਧੱਕੇ ਨਾਲ ਲੈ ਕੇ ਗਏ।
ਤੇ ਤੁਸੀਂ ਘਰਦਿਆਂ ਨੂੰ ਨਹੀਂ ਦੱਸਿਆ ਸੀਗਾ ਕਿ ਮੈਨੂੰ ਫੋਨ ਲਾਉਂਦਾ, ਪਰੇਸ਼ਾਨ ਕਰਦਾ ਹੈ?
ਹੁਣੇ ਆਇਆ ਹੀ ਹੈ।
ਦੱਸਿਆ ਸੀਗਾ ਮੈਂ।
ਕੀ ਕਹਿੰਦੇ ਘਰਦੇ?
ਫਿਰ ਤਾਂ
ਘਰਦਿਆਂ ਘਰਦਿਆਂ ਨੇ ਕੀ ਕਿਹਾ?
ਘਰੇ ਜਾ ਕੇ ਇਤਲਾਹ ਦਿੱਤੀ ਸੀ।
ਤੇ ਤੁਹਾਨੂੰ ਕਿੱਥੋਂ ਚੱਕ ਕੇ ਲੈ ਕੇ ਗਏ ਆ?
ਮੈਂ ਦੁਕਾਨ 'ਤੇ ਸੀ।
ਕੀ ਕਰਨ ਗਏ ਸੀ ਦੁਕਾਨ ਤੇ?
ਸੌਦਾ ਲੈਣ ਗਏ ਸੀ।
ਧੱਕਾਸ਼ਾਹੀ ਹੋਈ ਹੈ ਸਾਡੀ ਕੁੜੀ ਨਾਲ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਤੜਕੇ ਉੱਥੇ ਸੱਟ ਗਏ, ਫਿਰ ਵੇਖੀ ਹੈ ਤੜਕੇ।
ਕਿੰਨੇ ਵਜੇ?
ਦਸ ਗਿਆਰਾਂ ਦਾ ਟਾਈਮ ਸੀਗਾ।
ਕਿੱਥੇ ਮਿਲੀ ਤੁਹਾਨੂੰ ਬੇਟੀ ਤੁਹਾਡੀ?
ਸਾਡੇ ਬਾਹਰ ਮੂਹਰੇ ਮਿਲੀ ਹੈ ਵੱਡੇ ਰਾਹ 'ਤੇ।
ਕੀ ਹੋਇਆ ਸਾਰਾ ਵਾਕਿਆ? ਕੌਣ ਕੀ ਕਿਹਨਾਂ ਨੇ ਕੀ ਕੀਤਾ?
ਪਿੰਡ ਦੇ ਮੁੰਡੇ ਸੀਗੇ ਚਾਰ ਪੰਜ, ਉਹਨਾਂ ਨੇ ਧੱਕਾਸ਼ਾਹੀ ਕੀਤਾ, ਇਹਨੂੰ ਲੈ ਗਏ ਚੱਕ ਕੇ।
ਹੂੰ।
ਉਹਨਾਂ ਨੇ ਧੱਕਾਸ਼ਾਹੀ ਕੀਤੀ ਹੈ।
ਉਹ ਤੋਂ ਬਾਅਦ?
ਤੜਕੇ ਸੱਟ ਗਏ ਫਿਰ ਉੱਥੇ।
ਉਹ ਤੋਂ ਬਾਅਦ?
ਉਹ ਤੋਂ ਬਾਅਦ ਫਿਰ ਲੈ ਕੇ ਆਏ ਆ ਇਹਨੂੰ।
ਤੁਹਾ ਤੁਹਾਡੀ ਬੇਟੀ ਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ ਕੋਈ ਕੋਈ ਜਾਂ
ਕਰਦੇ ਸੀਗੇ, ਉਹਨਾਂ ਨੂੰ ਸਮਝਾਇਆ, ਸਮਝੇ ਨਹੀਂ।
ਕਿੰਨੀ ਕੁ ਉਮਰ ਦੀ ਤੁਹਾਡੀ ਕੁੜੀ ਹੈ?
ਸਰ, ਇਹ ਹੈਗੀ ਪੰਦਰਾਂ ਸੋਲਾਂ ਸਾਲਾਂ ਦੀ।
ਪੜ੍ਹਦੀ ਹੈ?
ਨਹੀਂ, ਹਟ ਗਈ ਦਸ ਪੜ੍ਹ ਕੇ।
ਤੇ ਉਹਨਾਂ ਨੂੰ ਜਾਣਦੇ ਹੋ ਤੁਸੀਂ ਜਿਨ੍ਹਾਂ ਨੇ ਕੰਮ ਕੀਤਾ?
ਨਹੀਂ ਜਾਣਦੇ ਨਹੀਂ ਅਸੀਂ।
ਇੱਕ ਮੁੰਡਾ ਤਾਂ ਤੁਹਾਡੀ ਬੇਟੀ ਕਹਿ ਰਹੀ ਹੈ ਕਿ ਤੁਹਾਡੇ ਘਰਾਂ ਚੋਂ ਹੀ ਹੈ ਕੋਈ।
ਹਾਂ ਹਾਂ, ਘਰਾਂ 'ਚ ਹੋਣਾ।
ਕੀ ਨਾਮ ਉਹਦਾ?
ਲਛਮਣ ਉਹਦਾ ਨਾਂ।
ਤੇ ਹੋਰ ਜਿਹੜੇ ਉਹਦੇ ਨਾਲ ਸੀ ਉਹਨਾਂ ਨੂੰ?
ਉਹਨਾਂ ਦਾ ਨਾਂ ਨਹੀਂ ਜਾਣਦੇ ਸੀ।
ਤੇ ਤੁਹਾਡੀ ਬੇਟੀ ਨੇ ਕੀ ਦੱਸਿਆ ਤੁਹਾਨੂੰ, ਕੀ ਹੋਇਆ ਉਹਦੇ ਨਾਲ? ਦੱਸਿਆ ਕੁਛ?
ਉਹਦੇ ਨਾਲ ਗਲਤ ਕੰਮ ਹੋਇਆ ਵਿਚਾਰੀ ਨਾਲ।
ਹੂੰ।
ਗਰੀਬ ਬੰਦੇ ਹਾਂ ਅਸੀਂ।
ਕੁੱਟਮਾਰ ਵੀ ਕੀਤੀ ਗਈ ਹੈ ਤੁਹਾਡੀ ਬੇਟੀ ਨੂੰ?
ਹਾਂ, ਉਹਨੂੰ ਕੁੱਟਿਆ ਵੀ, ਘੜੀਸਿਆ ਵੀ ਹੈ, ਸੱਟਾਂ ਵਾਲੀਆਂ ਮਾਰੀਆਂ ਹੋਈਆਂ ਉਹਨੂੰ।
ਕੀ ਮੰਗ ਕਰਦੇ ਹੋ?
ਸਾਨੂੰ ਚਾਹੀਦਾ ਇਨਸਾਫ ਇਹਦੇ ਲਈ। ਹੋਰ ਕੁੜੀ ਨਾਲ ਵੀ ਕਰਨਗੇ, ਫਿਰ ਹੋਰ ਦੀ ਧੀ ਨਾਲ ਵੀ ਕਰਨਗੇ। ਇਹੀ ਮੰਗ ਹੈ ਸਾਡੀ ਬਸ।
ਥੋੜ੍ਹੀ ਦੇਰ ਪਹਿਲਾਂ ਸਿਵਲ ਹਸਪੀਟਲ ਐਮਰਜੈਂਸੀ 'ਚ ਇੱਕ ਲਗਭਗ ਸਤਾਰਾਂ ਸਾਲ ਦੀ ਲੜਕੀ ਨੂੰ ਲੈ ਕੇ ਆਏ ਨੇ ਉਹਦੇ ਘਰ ਦੇ, ਤੇ ਜੋ ਘਰ ਦੇ ਤੇ ਕੁੜੀ ਕਹਿੰਦੇ ਆ ਕਿ ਉਹਦੇ ਨਾਲ ਜਬਰ ਜਨਾਹ ਹੋਇਆ। ਮੈਂ ਔਨ ਡਿਊਟੀ ਮੈਡੀਕਲ ਆਫਿਸਰ ਹਾਂ, ਮੈਂ ਐਗਜ਼ਾਮਿਨ ਕਰ ਲਿਆ, ਸੈਂਪਲ ਅਸੀਂ ਲੈ ਲਏ ਨੇ। ਬਾਕੀ ਕੀ ਹੋਇਆ, ਕੀ ਨਹੀਂ ਹੋਇਆ, ਇਹ ਸਭ ਐਕਚੁਅਲ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਵਾਰ ਅਸੀਂ ਪ੍ਰੋਪਰਲੀ ਕੁੜੀ ਨੂੰ ਐਗਜ਼ਾਮਿਨ ਕਰਕੇ ਅੰਡਰ ਟਰੀਟਮੈਂਟ ਰੱਖਿਆ ਹੋਇਆ।
ਉਹਨਾਂ ਦਾ ਕਹਿਣਾ ਵੀ ਇਹਨਾਂ ਨਾਲ ਕੁੱਟਮਾਰ ਵੀ ਹੋਈ ਹੈ, ਕੁਛ ਹੈ ਜੀ ਇੱਦਾਂ ਦਾ?
ਦੇਖੋ, ਕੁੱਟਮਾਰ ਤਾਂ ਥੋੜ੍ਹੇ ਬਹੁਤ ਨਿਸ਼ਾਨ ਤਾਂ ਹੈ ਲੜਕੀ ਦੇ, ਪਰ ਜਬਰ ਜਨਾਹ ਦੀ ਰਿਪੋਰਟ ਤਾਂ ਮੈਡੀਕਲ ਔਨ ਮੈਡ ਸੈਂਪਲਸ the report ਆਉਣ ਤੋਂ ਬਾਅਦ ਹੀ ਕਨਫਰਮ ਹੋਏਗਾ।
ਤੇ ਸਰੀਰਕ ਤੌਰ ਤੇ ਵੈਸੇ ਠੀਕ ਹੈ ਕੋਈ?
ਵੈਸੇ ਲੜਕੀ ਸਟੇਬਲ ਹੈ, ਬੋਲ ਰਹੀ ਹੈ, ਸਭ ਸਮਝ ਰਹੀ ਹੈ, ਬਿਲਕੁਲ ਨਾਰਮਲ ਹੈ ਲੜਕੀ।